ਹੜ੍ਹ ਆਏ ਨੇ, ਲਿਆਂਦੇ ਤੇ ਜਾਣ ਬੁੱਝ ਕੇ ਗਏ ਨੇ, ਐਵੇਂ ਨਹੀਂ ਆਏ। ਪਰ ਧੰਨ ਗੁਰੂ ਕਾ ਖਾਲਸਾ, ਧੰਨ ਗੁਰੂ ਕਾ ਪੰਥ, ਇਹ ਤੇ ਸਚਾਈ ਸਾਰੀ ਦੁਨੀਆ ਜਾਣਦੀ ਹੈ। ਇਹ ਕੁਦਰਤੀ ਆਫਤ ਨਹੀਂ, ਇਹ ਮੈਨ ਮੇਡ ਆਫਤ ਹੈ, ਸੰਸਾਰ ਤੇ ਲਿਆਂਦੀ ਗਈ ਖਾਲਸੇ ਤੇ। ਪਰ ਚੇਤੇ ਰੱਖਿਓ, ਜਿੱਦਣ ਖਿਮਾ ਦਾ ਸ਼ਿੰਗਾਰ ਲੱਥਿਆ, ਜੇ ਸਾਡੇ ਤੇ ਤੁਸੀਂ ਅਜਿਹੀਆਂ ਬਿਪਤਾ ਲਿਆਓਗੇ, ਪਰ ਰੱਬ ਦੀ ਬਿਪਤਾ ਤੁਹਾਡੇ ਕੋਲੋਂ ਝੱਲੀ ਨਹੀਂ ਜੇ ਜਾਣੀ। ਜਿੱਦਣ ਰੱਬ ਨੇ ਲਿਆਂਦੀ, ਇੱਥੇ ਵੱਡੇ ਵੱਡੇ ਹਰਨਾਕਸ਼ ਵਰਗਿਆਂ ਦੇ ਰਾਜ ਨਾਸ ਹੋ ਗਏ ਨੇ, ਜਿਨ੍ਹਾਂ ਦੀਆਂ ਕਥਾ ਰੋਜ਼ ਮੈਂ ਉਹਨਾਂ ਦੀ ਬਾਤ ਕਰਾਂ, ਜਿਨ੍ਹਾਂ ਦੀਆਂ ਭਾਰਤ 'ਚ ਕਥਾ ਚੱਲਦੀਆਂ ਨੇ। ਹਰਨਾਕਸ਼ ਦਾ ਰਾਜ ਮੁੱਕ ਸਕਦਾ ਹੈ, ਜੇ ਰਾਵਣ ਦੀ ਸੋਨੇ ਦੀ ਲੰਕਾ ਸੜ ਸਕਦੀ ਹੈ, ਜੇ ਭਾਈ ਕੰਸ ਦਾ ਰਾਜ ਬਰਬਾਦ ਹੋ ਸਕਦਾ ਹੈ, ਤੇ ਮਤਾ ਚੇਤੇ ਰੱਖਿਓ, ਤੁਹਾਡੇ ਰਾਜ ਤੇ ਹੈ ਹੀ ਛੋਟੇ ਨੇ। ਇੱਥੇ ਕਿਸੇ ਦੀ ਸੋਨੇ ਦੀ ਲੰਕਾ ਨਹੀਂ, ਕੋਈ ਕੰਸ ਵਰਗਾ ਬਲੀ ਨਹੀਂ, ਕਿਸੇ ਦੇ ਦੁਰਯੋਧਨ ਜਿੰਨੇ ਭਾਈ ਨਹੀਂ। ਇੱਥੇ ਤੇ ਛੜੇ ਹੀ ਆਪਣੇ ਆਪ ਨੂੰ ਬਾਦਸ਼ਾਹ ਮੰਨੀ ਫਿਰਦੇ ਨੇ, ਜਿਹੜਾ ਇੰਨੇ ਭਾਈਆਂ ਦਾ, ਇੰਨੇ ਪੁੱਤਰਾਂ ਦਾ ਜਿਹੜਾ ਭਾਈ ਮਾਰ।